ਲੁਧਿਆਣਾ ਦੇ ਸਮਾਜ ਸੇਵੀ ਕਾਮੇਡੀਅਨ ਕਲਾਕਾਰ ਟੀਟੂ ਬਾਨੀਆ ਨੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਨੇਤਾ ਵਿਕਰਮ ਮਜੀਠੀਆ ਵੱਲੋਂ ਕੀਤੀ ਗਈ ਪ੍ਰੈਸ ਵਾਰਤਾ ਵਿੱਚ ਕਰੋਨਾ ਨਿਯਮਾਂ ਦੀਆਂ ਧੱਜੀਆਂ ਉਡਾਉਣ ਦੇ ਦੋਸ਼ ਲਾਏ ਨੇ। ਉਹਨਾਂ ਕਿਹਾ ਕਿ ਸਰਕਾਰ ਵੱਲੋਂ ਦਿੱਤੀਆਂ ਗਈਆਂ ਹਦਾਇਤਾਂ ਦੀ ਅਕਾਲੀ ਦਲ ਵੱਲੋਂ ਪਾਲਣਾ ਨਹੀਂ ਕੀਤੀ ਗਈ।
ਦੋਸਤੋ, ਸਰਕਾਰ ਕਰੋਨਾ ਕਰੋਨਾ ਕਰ ਰਹੀ ਆ ਤੇ ਸਰਕਾਰ ਨੇ ਆਦੇਸ਼ ਦਿੱਤੇ ਨੇ ਕਿ ਨਾ ਵੀ ਵਿਆਹ ਵਿੱਚ ਭੋਗ ਤੇ 20 ਬੰਦੇ ਹੋਣੇ ਚਾਹੀਦੇ ਨੇ ਆਮ ਲੋਕਾਂ ਨੂੰ। ਕਰੋਨਾ ਕਰਕੇ ਸਾਡੇ ਸਕੂਲ ਬੰਦ ਪਏ ਨੇ ਕਿਰਾ, ਸਾਡੇ ਹੋਟਲ ਬੰਦ ਪਏ ਨੇ, ਮੈਰਿਜ ਪੈਲਸ ਬੰਦ ਪਏ ਨੇ ਕਿਰਾ, ਸਾਰਾ ਸਿਸਟਮ ਹਿੱਲਿਆ ਪਿਆ ਵਾ ਤੇ ਟੀਕਾਕਰਨ ਹੋ ਰਿਹਾ ਵਾ, ਸਰਕਾਰ ਕਰਾ ਰਹੀ ਆ। ਪਰ ਮੈਂ ਦੱਸਣਾ ਚਾਹੁੰਦਾ ਵਾਂ ਵੀ ਆਹ ਜਿਹੜੇ ਕਾਨੂੰਨ ਨੇ ਆਮ ਲੋਕਾਂ ਵਾਸਤੇ ਹੀ ਆ, ਸਾਡੇ ਲੀਡਰਾਂ ਵਾਸਤੇ ਕੋਈ ਨਹੀਂ ਹੈ ਕਾਨੂੰਨ। ਪਾਰਟੀ ਦੇ ਵਿਕਾਸ ਵਾਸਤੇ ਇੰਨੇ ਇੰਨੇ ਬੰਦੇ ਬੁਲਾਉਂਦੇ ਨੇ, ਕਿਸੇ ਨੇ ਮਾਸਕ ਨਹੀਂ ਪਾਇਆ ਹੁੰਦਾ। ਤੇ ਅੱਜ ਸਾਡੇ ਲੁਧਿਆਣਾ ਫੇਰੀ ਤੇ ਸਰਦਾਰ ਬਿਕਰਮਜੀਤ ਮਜੀਠੀਆ ਜੀ ਆਏ ਸੀਗੇ ਕਰਾ, ਤੇ ਉਹਨਾਂ ਨੇ ਇੱਕ ਦੋ ਮੀਟਿੰਗਾਂ ਵੀ ਅਟੈਂਡ ਕੀਤੀਆਂ, ਪਰ ਅਫਸੋਸ ਦੀ ਗੱਲ ਆ, ਉੱਥੇ ਹਜ਼ਾਰਾਂ ਬੰਦਾ ਉੱਥੇ ਯਾਨੀ ਮੌਜੂਦ ਸੀਗਾ, ਕਿਸੇ ਦੇ ਮਾਸਕ ਨਹੀਂ ਪਾਇਆ ਸੀਗਾ। ਉੱਥੇ ਪ੍ਰੈਸ ਕਾਨਫਰੰਸਾਂ ਵੀ ਹੋਈਆਂ। ਮੈਂ ਸਰਕਾਰ ਨੂੰ ਪੁੱਛਣਾ ਚਾਹੁੰਦਾ ਵਾਂ ਵੀ ਜਿਹੜੇ ਆ ਆਦੇਸ਼ ਨੇ ਆਮ ਲੋਕਾਂ ਵਾਸਤੇ ਹੀ ਨੇ, ਲੀਡਰਾਂ ਵਾਸਤੇ ਕੋਈ ਕਾਨੂੰਨ ਨਹੀਂ ਆ? ਕੀ ਕਰੋਨਾ ਲੀਡਰਾਂ ਨੂੰ ਨਹੀਂ ਕੁਛ ਕਹਿੰਦਾ, ਆਮ ਲੋਕਾਂ ਨੂੰ ਹੀ ਕਹਿ ਰਿਹਾ ਵਾ? ਅੱਜ ਥਾਂ ਥਾਂ ਤੇ ਚਲਾਨ ਕੱਟੇ ਜਾ ਰਹੇ ਨੇ ਕਿਰਾ ਪੁਲਿਸ ਵੱਲੋਂ ਕਰੋਨਾ ਦੇ ਕਿਰਾ। ਸਾਡੇ ਡੀਸੀ ਸਾਹਿਬ ਮਾਨਯੋਗ ਤੇ ਸਾਡੇ ਪੁਲਿਸ ਕਮਿਸ਼ਨਰ ਸਾਹਿਬ ਰੋਜ਼ ਬਿਆਨ ਦਿੰਦੇ ਨੇ ਕਿਰਾ, ਸਖਤੀ ਨਾਲ ਕਾਰਵਾਈ ਹੋਊਗੀ ਜੇ ਕੋਈ ਵੱਧ ਇਕੱਠ ਕਰੂਗਾ। ਤੇ ਅੱਜ ਮੈਂ ਡੀਸੀ ਸਾਹਿਬ ਨੂੰ ਪੁੱਛਦਾ ਵਾਂ ਤੇ ਮਾਨਯੋਗ ਸਾਡੇ ਪੁਲਿਸ ਕਮਿਸ਼ਨਰ ਸਾਹਿਬ ਨੂੰ ਪੁੱਛਦਾ ਵਾਂ ਵੀ ਅੱਜ ਉਹ ਤੁਹਾਡੇ ਵਾਅਦੇ ਵੀ ਸਖਤ ਕਾਰਵਾਈ ਹੋਊਗੀ ਕਿਰਾ, ਕਿੱਥੇ ਨੇ ਕਿਰਾ? ਕਿਉਂਕਿ ਆਮ ਲੋਕ ਕਰੋਨਾ ਦੇ ਵਿੱਚ ਪਿਸ ਰਹੇ ਨੇ ਕਿਰਾ, ਸਾਡੇ ਬੱਚੇ ਘਰਾਂ 'ਚ ਬੈਠੇ ਆ, ਸਾਰਾ ਸਿਸਟਮ ਹਿੱਲਿਆ ਪਿਆ ਵਾ। ਸਰਕਾਰ ਕਹਿ ਰਹੀ ਹੈ ਦੂਜੀ ਕਰੋਨਾ ਦੀ ਲਹਿਰ ਬੜੀ ਖਤਰਨਾਕ ਆ, ਰਾਤ ਨੂੰ ਕਹਿੰਦੇ ਬਾਹਰ ਨਹੀਂ ਨਿਕਲਣਾ, ਕਰੋਨਾ ਆ ਜਾਊਗਾ। ਮੈਂ ਸਰਕਾਰਾਂ ਨੂੰ ਬੇਨਤੀ ਕਰਦਾ ਵਾਂ ਵੀ ਤੁਸੀਂ ਆਮ ਲੋਕਾਂ ਨੂੰ ਮੂਰਖ ਨਾ ਬਣਾਓ। ਜੇ ਕੋਈ ਪਾਬੰਦੀ ਲਾਉਣੀ ਆ, ਸਾਰਿਆਂ ਤੇ ਲਾਓ ਕਰਾ। ਅੱਜ ਵੱਡੀਆਂ ਵੱਡੀਆਂ ਰੈਲੀਆਂ ਵੀ ਹੋ ਰਹੀਆਂ ਨੇ, ਅੱਜ ਇੱਕ ਦੂਜੇ ਨੂੰ ਪਾਰਟੀ ਵਿੱਚ ਸ਼ਾਮਲ ਕਰਾਉਣ ਲਈ ਪ੍ਰੈਸ ਕਾਨਫਰੰਸਾਂ ਹੋ ਰਹੀਆਂ ਨੇ, ਯਾਨੀ ਧਰਨੇ ਪ੍ਰਦਰਸ਼ਨ ਵੀ ਹੋ ਰਹੇ ਨੇ, ਹਜ਼ਾਰਾਂ ਦੀ ਗਿਣਤੀ 'ਚ ਲੋਕ ਬੈਠੇ ਨੇ। ਕੀ ਉਹਨਾਂ ਵਾਸਤੇ ਕਰੋਨਾ ਹੈ ਨਹੀਂ?
Bureau report, SMZ News.